ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਪਰ ਅਗਲੀ ਰੇਡ ਪਾਉਣ ਲਈ ਜੀਵਨ ਦਾ ਮਾਣੂਕੇ ਗਿੱਲ ਪਿੰਡ ਹੈ। ਇਹ ਖੇਡ ਕਬੱਡੀ ਦੇ ਵਿੱਚ ਅਜੂਬੇ ਦੇ ਤੌਰ ਤੇ ਜਾਣਿਆ ਜਾਂਦਾ ਹੈ। ਲਓ ਖੇਡ ਕਬੱਡੀ ਦਾ ਅਜੂਬਾ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕੱਢੀ, ਪਰ ਨੌਜਵਾਨ ਕਹਿੰਦੇ ਮਾਣਕੀ ਵਾਲਾ ਗੋਪੀ ਇਸ ਸੀਜ਼ਨ ਦੇ ਵਿੱਚ ਬਹਿ ਜਾ ਬਹਿ ਜਾ ਕਰਵਾ ਰਿਹਾ ਹੈ। ਬੜੇ ਟੌਪ ਦੇ ਜੱਫੇ ਲਾ ਕੇ ਬੱਲੇ ਬੱਲੇ ਕਰਵਾਉਣ ਵਾਲਾ ਆਹ ਮਾਣਕੀ ਪਿੰਡ ਦਾ ਗੋਪੀ। ਫੜ ਕੇ ਗੁੱਟ ਮਾਰੀ ਕੈਂਚੀ, ਲੱਗਿਆ ਹੋਇਆ ਜ਼ੋਰ। ਆਹ ਕਬੱਡੀ, ਕਬੱਡੀ ਦੇ ਲਾਭ ਤੇ ਤਾੜੀਆਂ ਫਿਰ ਤੋਂ ਵੱਜਣਗੀਆਂ, ਆਹ ਤਾੜੀਆਂ ਫਿਰ ਤੋਂ ਵੱਜਣਗੀਆਂ। ਜੀਵਨ ਮਾਣੂਕੇ ਗਿੱਲਾਂ ਵਾਲਾ ਸਿਰੇ ਦਾ।
ਦੋਨੋਂ ਟੀਮਾਂ ਕਕਰਾਲੀ ਸਾਹਿਬ ਸਮੇਂ ਨਾਲ ਪਹੁੰਚਣਗੀਆਂ, ਸਵਾਦ ਆਉਣਾ। ਰੂਲ ਰੈਗੂਲੇਸ਼ਨ ਅੱਜ ਦੇਖਦੇ ਆ ਵੀ ਫੈਡਰੇਸ਼ਨ ਦੇ ਰੂਲ ਰੈਗੂਲੇਸ਼ਨ ਦੇ ਵਿੱਚੋਂ ਫੈਡਰੇਸ਼ਨ ਕਿੰਨੇ ਨੰਬਰ ਹਾਸਲ ਕਰਦੀ ਹੈ। ਆਹ ਨੌਜਵਾਨ ਜੀਵਨ ਮਾਣੂਕਿਆਂ ਵਾਲਾ, ਆਹ ਹੈ ਕਬੱਡੀ ਦਾ ਅਜੂਬਾ, ਆਹ ਹੈ ਨਿਹਾਲ ਸਿੰਘ ਵਾਲੇ ਦੇ ਮਾਣੂਕੇ ਗਿੱਲ ਪਿੰਡ ਦਾ, ਹਲਕਾ ਟੱਚ ਕਰ ਗਿਆ ਗੁਰੂ ਥੋਪੀਆ। ਉਧਰ ਦਲਜਿੰਦਰ ਦੀ ਜਿਹੜੀ ਚਿਹਰੇ ਦੀ ਮੁਸਕਾਨ ਦੱਸਦੀ ਹੈ ਵੀ ਮੁੰਡੇ ਨੇ ਹਲਕਾ ਫੇਰ ਆ ਗਿਆ ਮਾਣੂਕੇ ਗਿੱਲ ਪਿੰਡ। ਸੱਤ ਪਲੇਅਰ ਖੇਡਣ ਲਈ ਆਏ 2011 ਦੇ ਕਬੱਡੀ ਸੀਜ਼ਨ ਦੇ ਵਿੱਚ ਕੈਨੇਡਾ ਦੀ ਧਰਤੀ ਤੇ, ਚਾਹੇ ਗੱਲ ਭੀਮ ਦੀ, ਚਾਹੇ ਗੱਲ ਸੱਤੇ ਦੀ। ਆਹ ਦੇਖਿਓ, ਇਸ ਸਮੇਂ ਜੀਵਨ ਕਬੱਡੀ ਪਾ ਰਿਹਾ ਗੁਰੂ ਥੋਪੀਆ, ਤੇ ਮੁੰਡਾ ਇੱਕ ਵਾਰੀ ਨਿਕਲ ਗਿਆ ਨਾ, ਫੇਰ ਕਹਿੰਦੇ ਪ੍ਰੋਫੈਸਰ ਸਾਹਿਬ ਦੇ ਕਹਿਣ ਵਾਂਗੂ ਮਗਰ ਚਾਹੇ ਘੋੜੀਆਂ ਲਾ ਦੋ, ਫਿਰ ਜਿਹੜਾ ਮੁੰਡਾ ਡੱਕਣਾ ਔਖਾ ਹੋ ਜਾਂਦਾ ਹੈ।
ਧਰਤਾ ਦੇ ਤੌਰ ਤੇ ਸੋ ਉਹਨਾਂ ਦਾ ਜ਼ਿਕਰ ਰਹਿੰਦੀ ਦੁਨੀਆ ਤੱਕ ਹੁੰਦਾ ਰਹੇਗਾ। ਸੋ ਲਾਲੀ ਢੇਸੀ ਫਰੈਂਡਸ ਕਬੱਡੀ ਕਲੱਬ ਕੈਲਗਰੀ, ਲਾਲੀ ਢੇਸੀ ਦੀ ਯਾਦ ਜਿਹੜੀ ਹੈ ਉਹ ਜੁੜ ਗਈ ਹੈ। ਸੋ ਮਾਲਕ ਦੇ ਭਾਣੇ ਨੇ। ਔਰ ਦੂਸਰੇ ਪਾਸੇ ਟੀਮ ਆਪਾਂ ਦੇਖਦੇ ਹਾਂ ਇਸ ਸਮੇਂ ਜਿਹੜੀ ਹੈ ਅਜ਼ਫਾ, ਸਾਰੀ ਸੰਗਤ ਜੁੜਦੀ ਜਾ ਰਹੀ ਹੈ। ਲਓ ਜੀਵਨ ਮਾਣੂਕੇ ਵਾਲਾ ਅਗਲੀ ਕਬੱਡੀ। ਵੈਸੇ ਤਾਂ ਇਸ ਦੇ ਪਰਿਵਾਰ ਦਾ ਚਵਿੰਡਾ ਬੱਲੋਵਾਲ ਪਿੰਡ ਹੈ, ਜੋਧਾਂ ਦੇ ਲਾਗੇ, ਜ਼ਿਲ੍ਹਾ ਲੁਧਿਆਣਾ, ਪਰ ਇਹ ਪਰਿਵਾਰ ਆ ਵਸਿਆ ਜਦੋਂ ਮਾਣੂਕੇ ਗਿੱਲਾਂ ਦੇ ਵਿੱਚ, ਤੇ ਮਾਣੂਕੇ ਗਿੱਲ ਪਿੰਡ ਦੇ ਨਾਮ ਦੇ ਨਾਲ ਜਿਹੜਾ ਹੈ ਸੋ ਜੀਵਨ ਮਾਣੂਕੇ ਦੇ ਨਾਮ ਦੇ ਨਾਲ ਇਹਨੂੰ ਪ੍ਰਸਿੱਧੀ ਮਿਲ ਗਈ ਦੁਨੀਆ ਦੇ ਖੇਡ ਮੈਦਾਨਾਂ ਦੇ ਅੰਦਰ। ਜਦੋਂ ਜਲਾਲ ਦੇ ਵਿੱਚ ਕੱਪ ਹੋਇਆ ਤੇ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ ਮਾਣੂਕੇ ਵਾਲੇ ਦਾ। ਦੁਨੀਆ ਦੇ ਦਿਲਾਂ ਦੇ ਉੱਪਰ ਰਾਜ ਕਰਨ ਵਾਲਾ ਕਬੱਡੀ ਖਿਡਾਰੀ ਹੈ। ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ। ਜਿਹੜੇ ਜਿਹੜੇ ਜੀਵਨ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ। ਇਹਦਾ ਮੁੱਠੀ ਭਰ ਸਰੀਰ ਹੈ, ਪਰ ਇਹਦਾ ਜਿਗਰਾ ਬਹੁਤ ਵੱਡਾ ਹੈ, ਇਹਦੀ ਦਲੇਰੀ ਬਹੁਤ ਵੱਡੀ ਹੈ, ਇਹਦਾ ਆਤਮ ਵਿਸ਼ਵਾਸ ਬਹੁਤ ਹੈ, ਇਹਦਾ ਠਰਮਾ ਹੈ। ਲਓ ਮੈਦਾਨ ਦੇ ਵਿੱਚ ਰੇਡ ਪਾਉਂਦਾ ਹੋਇਆ ਮਾਣੂਕੇ ਵਾਲਾ ਔਰ ਦੂਸਰੇ ਪਾਸੇ ਦੇਖਦੇ ਅੰਮ੍ਰਿਤ ਕੋਸ਼ਿਸ਼ ਕਰਦਾ ਹੋਇਆ ਬਰਸਾਲਪੁਰੀਆ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ ਚਿੱਟੀ
ਚਿੱਟੀ ਵਾਲਾ, ਸਟੇਜ ਸਿੰਘ ਦਾ ਪੋਤਰਾ ਚਿੱਤਪਾਲ ਚਿੱਟੀ।
ਭਾਈ ਗਰਾਊਂਡ।
ਲਓ ਜੀਵਨ ਦੀ ਰੇਡ ਪੈਂਦੀ ਹੋਈ ਮਾਣੂਕੇ ਵਾਲੇ ਦੀ। ਆ ਭੂਰੇ ਜਿਹੜੇ ਤੇਰੇ ਲਾਗੇ ਵੀਰ ਨੇ, ਥੋੜ੍ਹਾ ਪਿੱਛੇ ਕਰ ਦੇ ਇੱਧਰਲੇ ਪਾਸੇ। ਗਰਾਊਂਡ ਮਾੜੀ ਜਿਹੀ ਕਲੀਅਰ ਕਰ ਦਈਏ, ਬਹੁਤ ਬਹੁਤ ਧੰਨਵਾਦ। ਲਓ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਜੀਵਨ ਮਾਣੂਕੇ ਗਿੱਲਾਂ ਵਾਲਾ। ਆ ਪਈ ਰੇਡ, ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ, ਆ ਬਿਨ ਕੇ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ। ਤਸਵੀਰਾਂ ਬਣੇ ਹੋਏ ਕਬੱਡੀ ਖਿਡਾਰੀਆਂ ਦੇ ਵਿੱਚੋਂ ਕੌਣ? ਮਨੀ ਦੇਖਦੇ ਵੀ ਕੋਸ਼ਿਸ਼ ਕਰਦਾ, ਇਹ ਮੱਲੀਆਂ ਵਾਲਾ ਹੈ, ਇਹ ਨਕੋਦਰ ਦੇ ਏਰੀਏ ਦਾ ਕਬੱਡੀ ਖਿਡਾਰੀ ਹੈ। ਨੁੱਕਰ ਦੇ ਬਾਹਰ, ਬਾਹਰ, ਵਾਹ, ਆ ਹੈ ਜੀਵਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ਮਸ।
ਸ਼ਾਨਦਾਰ, ਉਹ ਜੀਵਨ ਆ ਗਿਆ, ਅਜੂਬਾ ਆ ਗਿਆ ਖੇਡ ਕਬੱਡੀ ਦਾ। ਇਧਰ ਮਾਨਾ ਵੀ ਉਸਲ ਬੱਟੇ ਜੇ ਲਈ ਜਾਂਦਾ, ਮਾਨਿਆ ਇਹ ਤਾਂ ਹਾਫ ਹੀ ਪਹਿਲਾਂ। ਲਓ ਇਸ ਸਮੇਂ ਪਈ ਹੋਈ ਕਬੱਡੀ, ਜੀਵਨ ਮਾਣੂਕੇ ਗਿੱਲਾਂ ਵਾਲਾ ਕਹਿੰਦੇ ਖੇਡ ਕਬੱਡੀ ਦਾ ਅਜੂਬਾ ਤੇ ਮਨੀ, ਮਨੀ ਤੇ ਜੀਵਨ, ਮਨੀ ਤੇ ਜੀਵਨ, ਜੀਵਨ ਤੇ ਮਨੀ, ਮਨੀ ਤੇ ਜੀਵਨ, ਮਨੀ ਤੇ ਜੀਵਨ। ਤਾੜੀ ਤਾੜੀ ਬਾਰੇ ਕੀ ਖਿਆਲ ਆ? ਖੁੱਲ ਕੇ, ਖੁੱਲ ਕੇ। ਆਓ ਦੇਖੋ ਜੀਵਨ, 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 ਚੱਲਿਆ, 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 ਹੋ ਚੱਲਿਆ। ਹਲਕਾ ਸ਼ਰੀਰ ਮੁੰਡਾ ਹੱਦ ਕਰੀ ਜਾਂਦਾ ਏ, ਆਪਣੇ ਸ਼ਰੀਰ ਨਾਲੋਂ ਵੱਧ ਕਰੀ ਜਾਂਦਾ ਏ।
ਪੁਆਇੰਟ ਰੇਡਰ ਦਾ। ਦਰਸ਼ਕ ਵੀਰੋ, ਜੀਵਨ ਨੂੰ ਕੌਣ ਕੌਣ ਪਿਆਰ ਕਰਦਾ? ਮਾਣੂਕੇ ਗਿੱਲ ਵਾਲਾ। ਲੈ ਵੀ ਲੱਖਿਆ, ਕਰ ਸਿਫਤ।
ਲੋ, ਇਹ ਇਸ ਸਮੇਂ ਜੀਵਨ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਉਧਰ ਚਾਰ ਜਾਫੀ ਵੈਨਕੂਵਰ ਕਬੱਡੀ ਕਲੱਬ ਬਿਲਕੁਲ ਤਿਆਰ ਬਰ ਤਿਆਰ ਨੇ। ਹੁਣ ਵੇਖਾਂਗੇ ਅੰਮ੍ਰਿਤ ਆ ਕਿਹੋ ਜਿਹਾ ਕਮਾਲ ਕਰੇਗਾ ਕਿ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਆ ਅੱਗ ਬੁਝਾਉਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ। ਪਰ ਇਹ ਜੀਵਨ ਆ ਮਾਣੂਕੇ ਵਾਲਾ, ਕਬੱਡੀ ਦਾ ਅਜੂਬਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ।